ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਹ, ਮੈਂ ਇੰਦਰਪ੍ਰੀਤ ਸਿੰਘ ਔਰ ਮੇਰੇ ਨਾਲ ਮੇਰੇ ਸਟੂਡੈਂਟ ਮਤੇਸ਼ਵਰ ਸਿੰਘ ਹੈ। ਸੋ ਅੱਜ ਜੋ ਇਸ ਟੌਪਿਕ ਤੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਉਹ ਹੈਗਾ education. ਕਾਫੀ ਦਿਨਾਂ ਤੋਂ ਅਸੀਂ ਇਹ ਪਲਾਨ ਕਰ ਰਹੇ ਸੀ ਕਿ ਕੁਝ ਅਸੀਂ ਇਸ ਤਰ੍ਹਾਂ ਦੀ ਸ਼ੁਰੂ ਕਰੀਏ, ਕਿਉਂਕਿ ਕਾਫੀ ਦੇਖ ਰਹੇ ਹਾਂ ਕਿ ਕਾਫੀ ਮਿਸ ਇਨਫੋਰਮੇਸ਼ਨ ਦਿੱਤੀ ਜਾ ਰਹੀ ਚੀਜ਼ਾਂ ਬਾਰੇ ਜਾਂ ਇਨਐਕਸਪੀਰੀਅੰਸ ਤੋਂ ਚੀਜ਼ਾਂ ਨਾਲ ਅ, ਚੀਜ਼ਾਂ ਲੈ ਕੇ ਬੋਲੀਆਂ ਜਾ ਰਹੀਆਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ। ਸੋ ਅ, ਕਾਫੀ ਦਿਨਾਂ ਤੋਂ ਸਾਡਾ ਪਲਾਨ ਸੀ ਕਿ ਮੈਂ ਤੇ ਮੇਰੇ ਕੁਝ ਸਟੂਡੈਂਟਸ, ਜੋ ਕਿ ਕਾਫੀ ਸਮਝਦਾਰ ਅਤੇ ਕਾਫੀ ਜ਼ਿਆਦਾ education ਤੇ ਵਿਜ਼ਡਮ ਰੱਖਦੇ, ਉਹਨਾਂ ਨਾਲ ਇਸ ਤਰ੍ਹਾਂ ਦੀ ਡਿਸਕਸ਼ਨਸ ਕੀਤੀਆਂ ਜਾਣ ਕਿ education ਕੀ ਹੈ ਔਰ ਜੋ ਸਾਡਾ ਇਹ ਲੈਵਲ ਹਰ ਰੋਜ਼ ਗਿਰਦਾ ਜਾ ਰਿਹਾ education ਦਾ, ਕਿਉਂਕਿ ਅਸੀਂ ਵੀ ਇਸੇ ਅਹ, ਕਹਿ ਲਓ ਫੀਲਡ ਦਾ ਹਿੱਸਾ ਹੈ education ਦਾ। ਕਾਫੀ ਦੇਰ ਤੋਂ ਅਸੀਂ ਇਸੇ ਫੀਲਡ ਵਿੱਚ ਕੰਮ ਕਰ ਰਹੇ ਹਾਂ। ਮੈਂ ਖੁਦ ਸਟੂਡੈਂਟ ਰਿਹਾ ਪਹਿਲਾਂ ਤੇ ਉਸ ਤੋਂ ਬਾਅਦ ਅਸੀਂ ਐਜ਼ ਅ ਕਰੀਅਰ ਮੈਂ ਸਟਾਰਟ ਕੀਤਾ। ਸੋ ਮਤੇਸ਼ਵਰ ਸਿੰਘ, ਤੁਹਾਨੂੰ ਕੀ ਲੱਗਦਾ ਕਿ ਬੇਸਿਕਲੀ ਕੀ ਪ੍ਰੋਬਲਮ ਅੱਜਕੱਲ੍ਹ education 'ਚ ਚੱਲ ਰਹੀਆਂ ਤੇ ਕਿਉਂ, ਇਹਦਾ ਕਾਰਨ ਕੀ ਹੈ ਵੀ ਇਹ ਚੀਜ਼ਾਂ ਡਾਊਨਫਾਲ ਆਉਂਦੀਆਂ ਜਾ ਰਹੀਆਂ?
ਅੱਜ ਕੱਲ੍ਹ ਲੋਕ ਇਹੀ ਸਮਝਦੇ ਕਿ education ਨਾਲ ਤੁਹਾਡਾ ਫਿਊਚਰ ਬਣੂਗਾ, ਪਰ education is all about knowledge ਅਤੇ education ਦਾ।
ਹੂੰ। ਹੂੰ। ਤੁਹਾਨੂੰ ਪਰਸਨਲ ਲੈਵਲ ਤੇ ਕੀ ਲੱਗਦਾ, ਲਾਈਕ education ਕੱਲੀ ਸਾਨੂੰ ਇੰਪੋਰਟੈਂਟ ਹੈ ਜਾਂ ਕਿੱਦਾਂ ਨਾਲ ਫਿਰ?
education ਇਕੱਲੀ ਵੀ ਇੰਪੋਰਟੈਂਟ ਨਹੀਂ ਹੈ, ਨਾਲ ਸਾਨੂੰ ਕੋਈ ਸਕਿੱਲ ਵੀ ਸਿੱਖਣਾ ਚਾਹੀਦਾ।
ਹੂੰ। ਇਹ ਗੱਲ ਖੈਰ ਇਹਨਾਂ ਨੇ ਕਾਫੀ ਵਧੀਆ ਕਹੀ ਹੈ। ਜਿਸ ਤਰ੍ਹਾਂ ਮੈਂ ਹੁਣ ਪਿੱਛੇ ਆਊਟ ਆਫ ਕੰਟਰੀ ਜਾਣ ਦਾ ਮੈਨੂੰ ਮੌਕਾ ਮਿਲਿਆ ਤੇ ਅਸੀਂ ਮਤੇਸ਼ਵਰ ਸਿੰਘ ਉਹਤੇ ਗੱਲ ਮੈਂ ਗੌਰ ਵੀ ਕੀਤੀ ਹੈ ਕਿ ਸਾਡੇ ਇੱਥੋਂ ਦੇ education ਬਹੁਤ ਵਧੀਆ education ਲੈ ਕੇ ਬੱਚੇ ਗਏ ਹੋਏ ਆ, ਕਾਫੀ ਵੱਡੀ ਯੂਨੀਵਰਸਿਟੀਜ਼ 'ਚ ਗਏ ਹੋਏ ਆ, ਕਾਫੀ ਵੱਡੇ ਕਾਲਜਸ 'ਚ ਗਏ ਹੋਏ ਆ, ਬਟ ਪ੍ਰੋਬਲਮ ਉਹੀ ਰਹਿੰਦੀ ਹੈ ਕਿ ਇੰਨੀ education ਤੋਂ ਬਾਅਦ ਵੀ ਬੱਚਿਆਂ ਕੋਲ ਜੋਬਸ ਨਹੀਂ ਹੈ, ਬੱਚਿਆਂ ਕੋਲ ਕੁਝ ਕਰੀਅਰ ਨਹੀਂ ਬਣ ਪਾਉਂਦਾ।
ਹਾਂਜੀ।
ਤੇ ਉਹਦਾ ਤੁਹਾਡੇ ਵਾਲਾ ਹੀ ਪੁਆਇੰਟ ਮੇਜਰ ਮੈਨੂੰ ਲੱਗਦਾ ਕਿ ਸਕਿੱਲਸ ਦੀ ਬਹੁਤ ਵੱਡੀ ਦਿੱਕਤ ਹੈ। ਤੇ ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਆਪਾਂ ਨੂੰ ਇਹ ਚੀਜ਼ ਕਵਰ ਕਰਨੀ ਚਾਹੀਦੀ, ਕੀ ਆਪਾਂ ਇਹਦੇ 'ਚ ਕਰ ਸਕਦੇ ਹਾਂ?
ਸਾਨੂੰ ਮਤਲਬ ਕੋਈ ਸਕਿੱਲਸ ਵੀ ਨਾਲ ਸਿੱਖਣੇ ਚਾਹੀਦੇ ਅਤੇ ਇਕੱਲੀ education ਨਾਲ ਤਾਂ ਕੁਛ ਵੀ ਨਹੀਂ ਹੋਣਾ।
ਹੂੰ ਹੂੰ।
ਅਤੇ ਜ਼ਿਆਦਾ education ਵਾਲੇ ਤਾਂ ਕਈ ਵਾਰ ਇਹ ਵੀ ਹੋ ਜਾਂਦਾ ਕਿ ਅਸੀਂ ਛੋਟਾ ਕੰਮ ਨਹੀਂ ਕਰਨਾ ਜਾਂ ਕੋਈ ਵੀ ਕੰਮ ਮਿਲ ਜਾਵੇ ਨਹੀਂ ਕਰਨਾ।
ਹੂੰ ਹੂੰ। ਹੂੰ।
ਅਤੇ ਜੇ ਤੁਹਾਡੇ ਕੋਲ ਸਕਿੱਲ ਹੋਊਗਾ ਕੋਈ, ਤੁਸੀਂ ਕੋਈ ਵੀ ਕੰਮ ਕਰ ਸਕਦੇ ਅਤੇ ਥੋੜ੍ਹਾ ਜਿਹਾ ਤੁਹਾਡਾ ਉਹ ਐਂਥੂਸੀਆਜ਼ਮ ਵੀ ਬੂਸਟ ਹੁੰਦਾ।
ਹੂੰ। ਤੇ ਪਰਸਨਲ ਲੈਵਲ ਤੇ ਤੁਹਾਨੂੰ ਕਿੱਦਾਂ ਲੱਗਦਾ ਕਿ ਕਿਹੜੀ ਸਕਿੱਲਸ ਆਪਾਂ ਨੂੰ, ਮਤਲਬ ਜਿਸ ਤਰ੍ਹਾਂ ਤੁਸੀਂ ਆਪ ਆਪਣੇ ਪਰਸਨਲ ਲੈਵਲ ਤੇ ਕੀ ਸੋਚਦੇ ਹੋ ਐਜ਼ ਅ ਸਟੂਡੈਂਟ, ਕਿਉਂਕਿ ਮੇਰਾ ਪੁਆਇੰਟ ਆਫ View ਇੱਕ ਟੀਚਰ ਵਾਲਾ ਹੈ ਨਾ, ਇੱਕ education ਦੇਣ ਵਾਲੇ ਵਾਲਾ, ਤੇ ਇਹ ਹਜੇ ਵੀ ਸਕਿੱਲ ਸਾਡੇ ਇਸ ਚੀਜ਼ਾਂ ਦੇ ਵਿੱਚੋਂ ਨਿਕਲ ਰਹੇ ਆ। ਹਜੇ ਪਲੱਸ ਵਨ ਦੇ ਸਟੂਡੈਂਟ ਆ ਮਤੇਸ਼ਵਰ ਸਿੰਘ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਬੜੇ ਵਧੀਆ ਸਬਜੈਕਟਸ ਇਹਨਾਂ ਕੋਲ ਔਰ ਚੀਜ਼ਾਂ ਨੂੰ ਬੜੇ ਵਧੀਆ ਤਰੀਕੇ ਨਾਲ ਸਮਝਦੇ ਆ। ਮੈਨੂੰ ਮੇਰੇ ਬੱਚਿਆਂ ਦੇ ਸ਼ੁਰੂ ਤੋਂ ਜਿੰਨੇ ਕਿ ਵੀ ਬੱਚੇ ਪੜ੍ਹਾਏ, ਬੜਾ ਅਕਾਲ ਪੁਰਖ ਦਾ ਮੈਨੂੰ ਇਹ ਅਹ, ਆਪਣੇ ਤੇ ਲੱਗਾ ਕਿ ਬਹੁਤ ਵੱਡਾ ਆਸ਼ੀਰਵਾਦ ਹੈ ਕਿ ਬੱਚੇ ਬੜੇ ਮੇਰੇ ਕੋਲ ਪੜ੍ਹੇ, ਸਮਝਦਾਰ ਤੇ ਐਜੂਕੇਟਡ ਬੱਚੇ ਮੇਰੇ ਕੋਲ ਹੈ। education ਨੂੰ ਵੀ ਗੱਲ ਆ ਜਾਂਦੀ ਮਤੇਸ਼ਵਰ ਸਿੰਘ, ਇਕੱਲੀ education ਦਾ ਮਤਲਬ education ਨਹੀਂ, ਬੌਧਿਕ ਤੌਰ ਤੇ ਵੀ ਤੌਰ ਤੇ ਵੀ ਜਿਹੜਾ ਬੱਚਾ ਉਹ ਮੈਂ ਦੇਖਿਆ ਕਿ ਆਪਾਂ ਨੂੰ ਸਮਝਦਾਰ ਬੱਚੇ ਮੈਨੂੰ ਮਿਲੇ ਆ, ਤਾਂ ਇਹ ਚੀਜ਼ ਹੈ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਪਰਸਨਲੀ ਤੁਸੀਂ ਜੇ ਸਕਿੱਲਸ ਤੇ ਕੰਮ ਕਰਨਾ ਹੋਵੇ ਤਾਂ ਕਿਹੜੀਆਂ ਸਕਿੱਲਸ ਤੁਸੀਂ ਬੇਸਿਕ ਸਟਾਰਟ ਕਰਨੀ ਚਾਹੋਗੇ?
ਬੇਸਿਕਲੀ ਜਿੱਦਾਂ ਜਿਹੜੇ ਹੱਥੋਂ ਆਪਣੇ ਕੰਮ ਕਰ ਸਕਦੇ ਅਸੀਂ, ਪਹਿਲਾਂ ਤਾਂ ਉਹ ਸਕਿੱਲ ਸਿੱਖੀਏ। ਫਿਰ ਅੱਜ ਕੱਲ੍ਹ ਆਹ ਕੰਪਿਊਟਰ 'ਤੇ ਬਹੁਤ ਸਕਿੱਲਸ ਆ ਰਹੇ ਆ, ਉਹ ਵੀ ਸਿੱਖ ਸਕਦੇ ਆਪਾਂ ਔਨਲਾਈਨ ਵੀ।
ਹੂੰ ਹੂੰ
education ਜਿੱਥੇ ਜਿੱਥੇ ਅਸੀਂ ਪੜ੍ਹਦੇ ਹਾਂ, ਉਹਨੂੰ ਅਪਲਾਈ ਵੀ ਕਰ ਸਕਦੇ ਹਾਂ ਆਪਾਂ, ਕਿ ਕਿਸੇ ਵੀ ਸਕਿੱਲ 'ਚ ਅਪਲਾਈ ਕਰ ਸਕਦੇ ਹਾਂ।
ਹੂੰ ਹੂੰ ਓਕੇ, ਤੇ ਤੁਹਾਨੂੰ ਕੀ ਲੱਗਦਾ ਕਿ ਅਹ, ਜਿਸ ਤਰ੍ਹਾਂ ਦੀ ਆਪਾਂ ਸੁਸਾਇਟੀ 'ਚ ਰਹਿ ਰਹੇ ਹਾਂ ਮੰਤੇਸ਼ਵਰ ਸਿੰਘ, ਤੇ ਇਹਦੇ 'ਚ ਅਹ, ਕਿੱਦਾਂ ਬੱਚੇ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ education ਲਈ ਕਿ ਤੁਸੀਂ ਆਹ ਚੀਜ਼ ਕਰੋ, ਆਹ ਚੀਜ਼ ਕਰੋ, ਬਟ ਸਕਿੱਲਸ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ। ਤੁਸੀਂ ਇਹ ਚੀਜ਼ ਦੇਖੀ ਖੁਦ?
ਹਾਂਜੀ, ਪੇਰੈਂਟਸ ਦੇ ਮਤਲਬ ਉਹਨਾਂ ਦੇ ਜਿਹੜਾ ਟਾਈਮ ਸੀਗਾ education ਦਾ, ਉਸ ਟਾਈਮ 'ਤੇ education ਦੀ ਵੈਲਿਊ ਸੀਗੀ ਅਤੇ education ਨਾਲ ਬੰਦੇ ਨੂੰ ਵਧੀਆ ਜੋਬ ਮਿਲ ਜਾਂਦੀ ਸੀ।
ਹੂੰ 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 ਹੂੰ
ਪਰ ਅੱਜ ਕੱਲ੍ਹ ਉਹ ਸਿਸਟਮ ਘੱਟ ਰਿਹਾ, ਬਹੁਤ ਜ਼ਿਆਦਾ ਘੱਟ ਗਿਆ।
ਹੂੰ ਹੂੰ
ਅਤੇ ਅੱਜ ਕੱਲ੍ਹ ਸਕਿੱਲਸ 'ਤੇ ਜ਼ਿਆਦਾ ਡਿਪੈਂਡ ਹੋ ਰਹੇ ਲੋਕ, education 'ਤੇ ਬਹੁਤ ਘੱਟ ਡਿਪੈਂਡ ਹੈ।
ਹੂੰ ਤੇ ਗੱਲ ਵੀ ਸਹੀ ਹੈ ਕਿ ਜੇ ਆਪਾਂ ਇੰਨੀ education ਲੈ ਵੀ ਲਈ ਤੇ ਉਸ ਤੋਂ ਬਾਅਦ ਸਾਨੂੰ ਜੌਬ ਨਹੀਂ ਮਿਲਦੀ ਜਾਂ ਕੁਛ ਇਸ ਤਰ੍ਹਾਂ ਦਾ ਬੱਚੇ ਕੋਲ ਕੋਈ you know earning ਦਾ ਕੋਈ ਸ- ਸਾਧਨ ਨਹੀਂ ਹੈ, ਤੇ ਮੈਨੂੰ ਲੱਗਦਾ ਮੰਤੇਸ਼ਵਰ ਸਿੰਘ, ਸਾਡੀ education ਦਾ ਕੋਈ ਪਰਪਸ ਰਹਿ ਨਹੀਂ ਜਾਂਦਾ। ਸ਼ਾਇਦ ਕਿਤੇ ਨਾ ਕਿਤੇ ਇਹੀ ਕਾਰਨ ਬਣਦਾ ਕਿ ਜਦੋਂ ਸਾਡੇ ਬੱਚੇ ਇੱਥੋਂ ਕੈਨੇਡਾ ਜਾਂਦੇ ਆ, ਇੰਗਲੈਂਡ ਜਾਂਦੇ ਆ, ਤੇ ਉਹਨਾਂ ਨੂੰ ਜਾ ਕੇ ਬਹੁਤ ਇਸ ਚੀਜ਼ ਦਾ ਸ਼ਰਮਿੰਦਗੀ ਫੀਲ ਕਰਨੀ ਪੈਂਦੀ ਕਿ ਉਹ ਇਹ ਜੌਬ ਕਰ ਰਹੇ ਆ, ਉਹ ਕੰਮ ਕਰ ਰਹੇ, ਕਿਉਂਕਿ ਸ਼ਾਇਦ ਉਹਨਾਂ ਕੋਲ ਸਕਿੱਲਸ ਨਹੀਂ ਹੁੰਦੀਆਂ ਉਸ ਲੈਵਲ ਦੀਆਂ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਕਿੱਦਾਂ ਇੰਟਰੋਡਿਊਸ ਹੋਣਗੀਆਂ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਫੈਲ ਰਹੀਆਂ ਤੇ ਸ਼ਾਇਦ ਇਸ ਬਾਰੇ ਕੋਈ ਗੱਲ ਵੀ ਨਹੀਂ ਕਰਨਾ ਚਾਹੁੰਦਾ ਸਾਡੀ ਸੁਸਾਇਟੀ 'ਚ?
ਸਾਨੂੰ education 'ਤੇ ਵੀ ਫੋਕਸ ਕਰਨਾ ਚਾਹੀਦਾ, ਪਰ ਇੰਨਾ ਵੀ ਨਹੀਂ ਡਿਪੈਂਡੈਂਟ ਰਹਿਣਾ ਚਾਹੀਦਾ ਕਿ ਸ ਅਸੀਂ ਸਾਰਾ ਫਿਊਚਰ education 'ਤੇ ਛੱਡ ਦਈਏ।
ਹੂੰ
ਸਾਨੂੰ ਥੋੜ੍ਹੇ ਬਹੁਤ ਨਾਲ ਨਾਲ ਹੋਰ ਵੀ ਕੰਮ ਕਰਦੇ ਰਹਿਣਾ ਚਾਹੀਦਾ ਅਤੇ ਜਿੱਦਾਂ ਸਾਨੂੰ ਵੀ ਫਰੀ ਟਾਈਮ ਮਿਲਦਾ, ਸਾਨੂੰ ਉਸ ਫਰੀ ਟਾਈਮ 'ਚ ਕੁਛ ਨਾ ਕੁਛ ਕਰਨਾ ਚਾਹੀਦਾ।
ਹੂੰ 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 ਹੂੰ
ਅਤੇ
ਓਕੇ, ਆਹ ਵੀ ਗੱਲ ਵੀ ਸਹੀ ਹੈ। ਦੇਖੋ ਕਿ ਪਹਿਲਾਂ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਸੀ ਕਿ ਲੋਕਾਂ ਨੂੰ ਪ੍ਰੈਕਟੀਕਲ ਚੀਜ਼ਾਂ ਨਾਲ ਸਿਖਾਈਆਂ ਜਾਂਦੀਆਂ ਸੀ। ਤੁਸੀਂ ਚਾਹੇ ਵੋਕੇਸ਼ਨਲ ਕੋਰਸਸ ਦੇਖ ਲਓ, ਚਾਹੇ ਅਹ, ਵੱਡੇ ਯੂਨੀਵਰਸਿਟੀਜ਼ ਦੇ ਦੇਖ ਲਓ, ਤੇ ਵਰਕਸ਼ਾਪ ਵਿੱਚ ਹੀ ਹੁੰਦੀਆਂ ਸੀ।
ਹਾਂਜੀ।
ਇਲੈਕਟ੍ਰੀਕਲ ਦੇ ਲੈਕਚਰਸ, ਇਲੈਕਟ੍ਰੋਨਿਕਸ ਦੇ ਲੈਕਚਰਸ ਲੱਗਦੇ ਹੁੰਦੇ ਸੀ। ਜੇ ਮੈਂ ਗਲਤ ਨਾ ਹੋਵਾਂ ਤਾਂ ਕਈ ਵਾਰੀ ਮੈਂ ਦੇਖਿਆ ਵੋਕੇਸ਼ਨਲ 'ਚ ਮਕੈਨੀਕਲ ਇੰਜੀਨੀਅਰਿੰਗ ਦੇ ਲੈਕਚਰਸ ਹੁੰਦੇ ਸੀ, ਅਲੱਗ ਤੋਂ ਕੋਰਸਸ, ਬੱਚਿਆਂ ਨੂੰ ਮਕੈਨਿਕਸ ਦਾ ਸਿਖਾਉਣਾ, ਇੰਜਨ ਦੀ ਵਰਕਿੰਗ, ਸਾਰਾ ਸਿਸਟਮ ਸਿਖਾਇਆ ਜਾਂਦਾ ਸੀ।
ਹਾਂਜੀ।
ਹੁਣ ਅਸੀਂ ਜੇ education ਦੀ ਗੱਲ ਕਰਦੇ ਹਾਂ, ਸਾਡੇ ਕੋਲ ਬੱਚੇ ਆਉਂਦੇ ਜੀ, ਸਿਰਫ ਕਨਸੈਪਟ ਨਹੀਂ ਸਮਝਣਾ ਉਹਨਾਂ ਨੇ, ਉਹਨਾਂ ਨੇ ਸਿਰਫ ਇਹ ਕਿ ਰੈਕਟੀਫਿਕੇਸ਼ਨ ਕਰਨੀ ਹੈ ਜੀ, ਬਸ ਕਨਸੈਪਟ ਕਰੋ ਜੀ ਤੇ ਚਲੇ ਜਾਓ। ਬਟ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਬੱਚੇ ਨਾਲ ਗਲਤ ਕਰ ਰਹੇ ਹਾਂ, ਕਿਉਂਕਿ ਉਹਦੇ ਕੋਲ ਫਿਰ ਅੱਗੇ ਕਰੀਅਰ 'ਚ ਕੁਛ ਨਹੀਂ ਹੁੰਦਾ ਕਰਨੇ ਨੂੰ। ਤੇ ਬੜਾ ਫਨੀ ਗੱਲ ਹੈ ਕਿ ਕਰੀਅਰ ਨੂੰ ਵੀ ਲੋਕ ਕੈਰੀਅਰ ਹੀ ਕਹਿੰਦੇ ਆ। ਉਹ ਬੜੀ ਫਨੀ ਚੀਜ਼ ਹੈ ਕੈਰੀਅਰ, ਹਨਾ? ਤੇ ਕੈਰੀਅਰ ਕਿੱਦਾਂ ਬਣੂਗਾ? ਕੈਰੀਅਰ ਸਾਈਕਲ ਦਾ ਹੁੰਦਾ, ਕਰੀਅਰ ਹੁੰਦਾ। ਪਹਿਲੀ ਗੱਲ ਤਾਂ ਸਾਨੂੰ ਇਹੀ ਸਮਝ ਲੈਣੀ ਚਾਹੀਦੀ ਕਿ ਸਾਡੀ education ਕਿੱਥੇ ਹੈ, ਸਾਡੇ ਕੋਲ ਵਿਜ਼ਨ ਕਿੱਥੇ ਹੈ ਕਿ ਅਸੀਂ ਕੈਰੀਅਰ ਕਰੀਅਰ ਨੂੰ ਕੈਰੀਅਰ ਬੋਲ ਰਹੇ ਹਾਂ, ਕੀ ਕੈਰੀ ਕਰਨਾ ਆਪਾਂ, ਹਨਾ? ਤੇ ਇਹ ਬੜੀ ਇੱਕ ਇਸ਼ੂ ਹੈ। ਤੇ ਮੈਨੂੰ ਲੱਗਦਾ ਨਾਲ ਇੱਕ ਗੱਲ ਹੋਰ ਵੀ, ਕਿਤੇ ਨਾ ਕਿਤੇ ਪੇਰੈਂਟਸ ਨੂੰ ਐਜੂਕੇਟ ਕਰਨਾ ਜ਼ਰੂਰੀ ਹੈ।
ਹਾਂਜੀ।
ਬੱਚੇ ਐਜੂਕੇਟ ਹੋ ਜਾਣਗੇ, ਬੱਚਿਆਂ ਦੀ ਕੋਈ ਦਿੱਕਤ ਨਹੀਂ, ਬੱਚਿਆਂ ਕੋਲ ਇੱਕ ਪਾਵਰ ਹੈ, ਐਂਥੂਸੀਆਜ਼ਮ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ, ਬੱਚੇ ਕਰਨਾ ਚਾਹੁੰਦੇ ਹੈ, ਬੱਚੇ ਚਾਹੁੰਦੇ ਕਿ ਅਸੀਂ ਨਵਾਂ ਕੁਛ ਕਰੀਏ, ਆਪਣੇ ਹੱਥ ਨਾਲ ਕੁਛ ਕਰਕੇ ਦੇਖੀਏ।
ਹਾਂਜੀ।
ਬਟ ਕਿਤੇ ਨਾ ਕਿਤੇ ਮੈਂ ਦੇਖਿਆ ਕਿ ਅਹ, ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਅਲਾਓ ਹੀ ਨਹੀਂ ਕਰਦੇ। ਤੁਹਾਨੂੰ ਕੀ ਲੱਗਦਾ ਆਪਣੇ ਪਰਸਨਲ ਲੈਵਲ ਤੇ ਕਿ ਤੁਸੀਂ ਇਹ ਚੀਜ਼ਾਂ ਕਿੱਦਾਂ ਫੀਲ ਕੀਤੀਆਂ ਅੱਜ ਤੱਕ?
ਪੇਰੈਂਟਸ ਇੱਕ ਚੀਜ਼ ਤੋਂ ਲੈ ਕੇ ਜ਼ਿਆਦਾ ਫੋਕਸ ਕਰ ਦਿੰਦੇ ਕਿ ਸਟਰੀਮ ਤੋਂ ਲੈ ਕੇ ਕਈ ਵਾਰ ਫੋਕਸ ਕਰ ਲੈਂਦੇ ਅਤੇ ਬੱਚੇ ਨੂੰ ਉਹਦੀ ਮਨਪਸੰਦ ਸਟਰੀਮ ਨਹੀਂ ਚੂਜ਼ ਕਰਨ ਦਿੰਦੇ।
ਹੂੰ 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 ਹੂੰ
ਅਤੇ ਜੇ ਪੇਰੈਂਟਸ ਵੀ ਨਾਲ ਬੱਚੇ ਦਾ ਥੋੜ੍ਹਾ ਸਾਥ ਦੇਣ ਤਾਂ ਬੱਚਾ ਵੀ ਅੱਗੇ ਜਾ ਕੇ ਵੱਧ ਵੱਧ ਕੇ ਕੋਈ ਕੰਮ ਕਰੂੰਗਾ ਹੀ ਵਧੀਆ।
ਹੂੰ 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 ਤੇ ਕੁਝ ਮੈਨੂੰ ਲੱਗਦਾ ਕਿ ਸ਼ਾਇਦ ਕਈ ਵਾਰੀ ਪੇਰੈਂਟਸ ਕੋਲ ਵਿਜ਼ਨ ਵੀ ਨਹੀਂ ਹੁੰਦਾ ਇਸ ਤਰੀਕੇ ਦਾ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਚੀਜ਼ਾਂ ਕਿੱਥੇ ਕੁ ਜਾ ਕੇ ਫਾਲ ਕਰਨਗੀਆਂ। ਜੇ ਅੱਜ ਬੱਚਾ ਇੰਜੀਨੀਅਰਿੰਗ ਕਰ ਰਿਹਾ, ਅੱਜ ਬੱਚਾ ਡਿਪਲੋਮਾ ਕਰ ਰਿਹਾ, ਤਾਂ ਉਹਦਾ ਰਿਜ਼ਲਟ ਕੀ ਹੈ? ਇਹ ਚੀਜ਼ਾਂ ਤਾਂ ਆਪਣੇ ਕੋਲ ਕੈਨੇਡਾ ਦੇ ਸਟੂਡੈਂਟਸ ਨਾਲ ਵੀ ਦੇਖੀਆਂ, ਸਾਡੇ ਕੋਲ ਕਾਫੀ ਬੱਚੇ ਪੜ੍ਹਦੇ ਕੈਨੇਡਾ ਦੇ, ਤੇ ਉਹਨਾਂ ਦਾ ਮਨਤੇਸ਼ਵਰ ਸਿੰਘ ਇਹ ਚੀਜ਼ ਮੈਂ ਦੇਖੀ ਕਿ ਉਹਨਾਂ ਨੇ ਤੋਂ ਡਿਪਲੋਮਾ ਕੀਤਾ ਬਿਜ਼ਨਸ ਸਟੱਡੀਜ਼।
ਹਾਂਜੀ।
ਬਿਜ਼ਨਸ ਸਟੱਡੀ ਦਾ ਮੀਨਿੰਗ ਸਿੱਧਾ ਕੀ, ਹੁਣ ਐਮ ਬੀ ਏ ਦਾ ਮੀਨਿੰਗ ਕੀ ਆ ਜਾਂਦਾ ਕਿ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ, ਤੇ ਕਰ ਉਹ ਜੌਬ ਰਹੇ ਹੁੰਦੇ ਆ।
ਹਾਂਜੀ।
ਤੇ ਇਹਦਾ ਮਤਲਬ ਤਾਂ ਇਹ ਹੋਇਆ ਵੀ ਜਿਹੜਾ ਉਹਨਾਂ ਨੇ ਪੜ੍ਹਿਆ ਉਹ ਤਾਂ ਸਿਰਫ ਕਾਗਜ਼ੀ ਪੱਤੇ ਇੱਕ ਡਿਗਰੀ ਲਈ ਪੜ੍ਹਿਆ, ਤੇ ਪ੍ਰੈਕਟੀਕਲ ਤਾਂ ਉਹਨਾਂ ਕੋਲ ਸ਼ਾਇਦ ਕੁਛ ਵੀ ਨਹੀਂ ਗਾ, ਨਾ ਸਕਿੱਲਸ ਹੈ, ਨਾ ਸੇਲਸ ਹੈ, ਨਾ ਮਾਰਕੀਟਿੰਗ ਹੈ ਉਹਨਾਂ ਕੋਲ, ਤੇ ਕੁਛ ਵੀ ਨਹੀਂ ਹੈ। ਤੇ ਇਹਨੂੰ ਕਿੱਦਾਂ ਫਿਰ, ਇਹ ਤਾਂ ਚਲੋ ਇੱਕ ਸਮੱਸਿਆ ਹੋ ਗਈ, ਤੇ ਇਹ ਸਾਨੂੰ ਸੋਚਣਾ ਪਏਗਾ ਕਿ ਇਹਦੇ ਕੀ ਸੋਲਿਊਸ਼ਨਸ ਕੀ ਹੈ। ਤੁਹਾਨੂੰ ਕੀ ਲੱਗਦਾ ਕਿ ਆਪਾਂ ਕੀ ਸੋਲਿਊਸ਼ਨਸ ਕਰ ਸਕਦੇ ਹਾਂ ਪੇਰੈਂਟਲ ਲੈਵਲ ਤੇ? ਕਿਉਂਕਿ ਅਸੀਂ ਹੌਲੀ ਹੌਲੀ ਪੇਰੈਂਟਸ ਨੂੰ ਵੀ ਇਨਵੋਲਵ ਕਰਾਂਗੇ ਇਸ ਗੱਲ 'ਚ ਕਿ ਪੇਰੈਂਟਸ ਵੀ ਸਾਡੇ ਨਾਲ ਡਿਸਕਸ ਕਰਨ ਕਿ ਕੀ ਪ੍ਰੋਬਲਮਸ ਆ ਰਹੀਆਂ। ਦੇਖੋ, ਅਸੀਂ ਇੱਕ ਸੁਸਾਇਟੀ ਦਾ ਹਿੱਸਾ ਹਾਂ, ਠੀਕ ਹੈ ਜੀ, ਅਸੀਂ ਰਲ ਕੇ ਇਕੱਠੇ ਬੈਠਦੇ ਹਾਂ, ਤੇ ਇਸ ਗੱਲ ਵੱਲ ਸ਼ਾਇਦ ਕੋਈ ਹੋਰ ਗੱਲ ਹੀ ਨਹੀਂ ਕਰਨਾ ਚਾਹੁੰਦਾ, ਜਾਂ ਸ਼ਾਇਦ ਸ਼ਾਇਦ ਇਸ ਗੱਲ ਤੇ ਮੈਨੂੰ ਲੱਗਦਾ ਮਨਤੇਸ਼ਵਰ ਸਿੰਘ ਵੀ ਗੱਲ ਕਰਨ ਨੂੰ ਰਾਜ਼ੀ ਵੀ ਨਹੀਂ ਗਾ।
ਹਾਂਜੀ।
ਤੇ ਉਹ ਪੇਰੈਂਟਸ ਉਹਨਾਂ ਦਾ ਵਿਊ ਪੁਆਇੰਟ ਲਵਾਂਗੇ, ਪਰ ਤੁਸੀਂ ਦੱਸੋ ਐਜ਼ ਅ ਸਟੂਡੈਂਟ ਕਿ ਕੀ ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਵੀ ਸਾਨੂੰ ਸਟਾਰਟਿੰਗ ਤੋਂ ਕੋਈ ਸਕੋਪ ਲੈ ਕੇ ਚੱਲਣੀ ਚਾਹੀਦੀ ਹੈ ਜਾਂ ਸਾਨੂੰ ਪ੍ਰੋਫੈਸ਼ਨਲ ਦੀ ਹੈਲਪ ਲੈਣੀ ਚਾਹੀਦੀ ਹੈ ਕਿ ਅੱਜ ਕੀ ਚੱਲ ਰਿਹਾ ਤਾਂ ਸਾਨੂੰ ਕੀ ਕਰਨਾ ਚਾਹੀਦਾ ਇਸ ਕਰੀਅਰ ਦੇ ਵਿੱਚ?
ਸਾਨੂੰ ਪ੍ਰੋਫੈਸ਼ਨਲ ਦੀ ਐਜ਼ ਸੱਚ ਮਤਲਬ ਗਾਈਡੈਂਸ ਲਈ ਲੈਣੀ ਚਾਹੀਦੀ ਅਤੇ ਕੰਮ ਸਾਨੂੰ ਉਹਨਾਂ ਤੋਂ ਨਹੀਂ ਕਰਾਉਣਾ ਚਾਹੀਦਾ, ਆਪਣੇ ਹੱਥੀਂ ਕੰਮ ਕਰਨਾ ਚਾਹੀਦਾ।
ਹੂੰ
ਉਹਨਾਂ ਤੋਂ ਬਸ ਗਾਈਡੈਂਸ ਲੈ ਕੇ ਕੀ ਕਿੱਦਾਂ ਕਰਨਾ ਕੰਮ ਆਪ ਕਰਨਾ।
ਹੂੰ ਹੂੰ ਪਰ ਪ੍ਰੋਬਲਮ ਤਾਂ ਫਿਰ ਮਨਤੇਸ਼ਵਰ ਉੱਥੇ ਹੀ ਸਾਨੂੰ ਗਾਈਡੈਂਸ ਦੇਵੇਗਾ ਕੌਣ? ਹੱਥੀਂ ਕੰਮ ਕਰਨ ਵਾਲੀ ਜਨਰੇਸ਼ਨਸ ਮੈਨੂੰ ਲੱਗਦਾ ਕਿ ਸਾਡੇ ਕੋਲ ਬਹੁਤ ਘੱਟ ਲੋਕ ਰਹਿ ਗਏ ਆ ਜਿਹੜੇ ਜਿਹੜੇ ਹੱਥੀਂ ਕੰਮ ਕਰ ਰਹੇ ਆ ਜਾਂ ਜਿਹੜੇ ਹੱਥੀਂ ਕੰਮ ਕਰਨ ਵਾਲਿਆਂ ਨੂੰ ਐਪਰੀਸ਼ੀਏਟ ਕਰਦੇ ਆ। ਤੇ ਅਸੀਂ ਸਿੱਖਾਂਗੇ ਕਿੱਥੇ ਤੋਂ? ਸਾਡਾ ਬੱਚਾ ਸਿੱਖੇਗਾ ਕਿੱਥੋਂ? ਕਿਉਂਕਿ ਜੇ ਉਹ ਨਵਾਂ ਕੰਮ ਕੋਈ ਸਟਾਰਟ ਕਰੇਗਾ ਜਾਂ ਕੁਝ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਗਲਤ ਹੋਏਗਾ ਤਾਂ ਬੱਚਾ ਡੀਮੋਟੀਵੇਟ ਹੋਏਗਾ।
ਹਾਂਜੀ।
ਉੱਥੇ ਫਿਰ ਕੀ ਸਾਡਾ ਪਰਪਸ ਰਹਿ ਜਾਂਦਾ? ਤੁਹਾਨੂੰ ਕੀ ਲੱਗਦਾ ਕਿ ਅਸੀਂ ਕਿੱਥੋਂ ਸੀਕ ਕਰ ਸਕਦੇ ਹਾਂ ਹੈਲਪ?
ਸਾਨੂੰ ਪੇਰੈਂਟਸ ਹੀ ਬਚਦੇ ਇੱਦਾਂ ਹੈਲਪ, ਮਤਲਬ ਪੇਰੈਂਟਸ, ਪਰ ਪੇਰੈਂਟਸ ਵੀ ਹੁਣ ਸਪੋਰਟ ਨਹੀਂ ਕਰਦੇ ਅੱਜ ਕੱਲ੍ਹ।
ਹੂੰ ਹੂੰ ਹੂੰ
ਹੋਰ ਕੋਈ ਤਾਂ ਬਚਦਾ ਨਹੀਂ ਓਪਸ਼ਨ, ਬੱਚੇ ਨੂੰ ਆਪਣੇ ਆਪ ਵੀ ਥੋੜ੍ਹਾ ਸੋਚਣਾ ਚਾਹੀਦਾ।
ਡੈਫੀਨੇਟਲੀ ਅਸੀਂ ਇਹਦੇ ਸੋਲਿਊਸ਼ਨਸ ਬਾਰੇ ਤੇ ਇਹਦੇ ਹੋਰ ਕਨਸੀਕੁਐਂਸਿਸ ਬਾਰੇ ਤੇ ਹੋਰ ਚੀਜ਼ਾਂ ਬਾਰੇ ਅਸੀਂ ਡਿਸਕਸ ਕਰਦੇ ਰਵਾਂਗੇ। I think ਅੱਜ ਦਾ ਪੋਡਕਾਸਟ ਅਸੀਂ ਇੰਨਾ ਹੀ ਰੱਖ ਰਹੇ ਹਾਂ, ਜਿੰਨੀ ਵੀ ਰਿਕਾਰਡਿੰਗ ਹੋਈ ਹੈ। ਸੋ ਡੈਫੀਨੇਟਲੀ ਅਸੀਂ ਕਿਤੇ ਨਾ ਕਿਤੇ ਇਹਦੇ ਸਿੱਟੇ ਤੇ ਇਹਦੇ ਕੋਈ ਨਾ ਕੋਈ ਕਨਸੀਕੁਐਂਸਿਸ ਤੇ ਕੰਮ ਕਰਨ ਦੇ ਤੇ ਇਹਦੇ ਰਿਜ਼ਲਟਸ ਲੈ ਕੇ ਆਉਣ ਦੇ ਤੇ ਇਹਦੇ ਇਹਨੂੰ ਠੀਕ ਕਰਨ ਦੇ ਕੋਈ ਨਾ ਕੋਈ ਮੈਜਰਮੈਂਟਸ ਲੈ ਕੇ ਆਪਾਂ ਡੈਫੀਨੇਟਲੀ ਡਿਸਕਸ ਕਰਾਂਗੇ ਮੰਤੇਸ਼ਵਰ।
ਹਾਂਜੀ।
And thanks a lot for your time. So ਜੋ ਵੀ ਤੁਹਾਨੂੰ ਲੱਗਦਾ ਕਿ ਇਹਦੇ 'ਚ ਅਸੀਂ ਕਿਸ ਤਰ੍ਹਾਂ ਦੀਆਂ ਚੀਜ਼ਾਂ, ਮੈਨੂੰ ਲੱਗਦਾ ਕਿ ਪਰਸਨਲੀ ਸਾਰੇ ਪੇਰੈਂਟਸ ਇਹਨਾਂ ਚੀਜ਼ਾਂ ਚੋਂ ਨਿਕਲ ਰਹੇ ਆ, ਪ੍ਰੋਬਲਮ ਕ੍ਰੀਏਟ ਹੋ ਰਹੀ ਹੈ, ਉਹਨਾਂ ਨੂੰ ਫੀਲ ਹੋ ਰਹੀਆਂ ਚੀਜ਼ਾਂ।
ਸੋ ਤੁਸੀਂ ਸਾਨੂੰ ਜ਼ਰੂਰ ਆਪਣੇ ਕਮੈਂਟਸ, ਆਪਣੇ ਵਿਊਜ਼ ਸਾਨੂੰ ਜ਼ਰੂਰ ਦਿਓ ਤੇ ਆਪਾਂ ਇਹਦੇ ਬਾਰੇ ਗੱਲ ਜ਼ਰੂਰ ਕਰਾਂਗੇ। ਐਂਡ ਡੈਫੀਨੇਟਲੀ ਤੁਸੀਂ ਸਾਨੂੰ ਟਾਈਮ ਦਿੱਤਾ ਔਰ ਇਹਦੇ ਸੋਲੂਸ਼ਨਸ ਲਈ ਪਲੀਜ਼ ਸਾਨੂੰ ਸਾਡੇ ਕੰਟੀਨਿਊ ਬਣੇ ਰਹੋ ਸਾਡੇ ਨਾਲ ਤੇ ਇਹਦੇ ਸੋਲੂਸ਼ਨ ਬਾਰੇ ਵੀ ਜ਼ਰੂਰ ਗੱਲ ਕਰਾਂਗੇ ਆਪਾਂ। Thank you.